ਵੀ ਜਿਹੜੀ ਆਪਣੀ ਇਹ ਕੋਠੀ ਹੈ ਜੀ, ਨੀਚੇ ਤੇ ਉੱਪਰੋਂ, ਅੰਦਰੋਂ ਅੰਦਰੋਂ ਇਹ ਕਿੰਨੇ ਸਕੁਅਰ ਫੁੱਟ ਬਣਦੀ ਹੈ ਜੀ?
ਹਾਂ ਬਾਈ। ਠੀਕ ਹੈ ਬਾਈ। ਉੱਪਰ ਨੀਚੇ ਹੈਗਾ ਬਾਈ ਆਪਣਾ ਘੱਟੋ ਘੱਟ ਸਾਢੇ ਇੱਕੀ ਸੌ ਸਕੁਅਰ ਫੁੱਟ।
ਜਿਹੜੇ ਸ਼ਰਮਾ ਆਰਕੀਟੈਕਟ ਤੋਂ ਤੁਸੀਂ ਨਕਸ਼ਾ ਕਰਵਾਇਆਗਾ, ਜਿੰਨਾ ਤੁਸੀਂ ਆਪਦਾ ਬਜਟ ਦੱਸਿਆ ਸੀਗਾ ਉਦੋਂ ਤੁਹਾਡਾ ਦੋ ਲੱਖ ਦਾ ਫਾਇਦਾ ਹੀ ਕੀਤਾ।
ਹਾਂ ਬਾਈ ਜੀ। ਹਾਂ, ਫਾਇਦਾ ਕਰਾਈ ਦੇਣਾ ਜੀ।
ਠੀਕ ਹੈ ਜੀ।
ਹਾਂ ਜੀ।
ਤੇ ਸੀਮੈਂਟ ਵੀਰੇ ਕਿਹੜੀ ਕੰਪਨੀ ਦਾ ਵਰਤਿਆ ਜੀ?
ਸੀਮੈਂਟ ਵੀਰੇ ਆਪਾਂ ਵਰਤੇਗਾ ਅਲਟਰਾਟੈਕ ਦਾ ਵੀਰੇ।
ਅਲਟਰਾਟੈਕ ਦਾ।
ਹਾਂ ਵੀਰੇ।
ਤੇ ਵੀਰੇ ਕਿੰਨੀ ਕੁ ਸੀਮੈਂਟ ਦੀਆਂ ਬੋਰੀਆਂ ਲੱਗ ਚੁੱਕੀਆਂ ਨੇ ਜੀ?
ਆਪਣੇ
ਆਪਣੇ ਦਰਸ਼ਕ ਵੀਰਾਂ ਨੂੰ ਥੋੜਾ ਜਿਹਾ ਕਲੀਅਰ ਕਰ ਦਈਏ ਵੀ ਇਸ ਕੋਠੀ ਦੇ ਉੱਤੇ ਕੁੱਲ ਹੁਣ ਤੱਕ ਕਿੰਨੇ ਰੁਪਈਆਂ ਦਾ ਖਰਚਾ ਆਏਗਾ?
ਅੱਛਾ ਬਾਈ। ਹਾਂ ਬਾਈ ਜੀ।
ਬਈ ਲੋਕਾਂ ਨੇ ਯਕੀਨ ਨਹੀਂ ਕਰਨਾ, ਕਹਿਣਗੇ ਵੀਡੀਓ ਚਲਾਉਣ ਦੇ ਮਾਰੇ ਝੂਠ ਮਾਰੀ ਜਾਂਦੇ ਆ।
ਨਹੀਂ ਵੀਰੇ, ਆਪਣਾ ਕੁੱਲ ਆਪਣੀ ਇੱਕ ਇੱਕ ਚੀਜ਼ ਲਿਖੀ ਹੋਈ ਹੈਗੀ ਤੁਹਾਨੂੰ ਦਿਖਾ।
ਆਹ ਦੇਖੋ ਦੋਸਤੋ, ਜਿਹੜੀ ਇਹ ਆਪਣੀ ਕੋਠੀ ਹੈ ਜੀ, ਇਹ ਵੀਰੇ ਤੁਸੀਂ ਦਿਹਾੜੀ ਤੇ ਕੰਮ ਕਰਾਇਆ ਹੈਗਾ ਜਾਂ ਠੇਕੇ ਤੇ ਕਰਾਇਆ ਜੀ?
ਠੀਕ ਹੈ ਬਾਈ।
ਤੇ ਮੇਨ ਐਂਟਰੀ ਦੇ ਵਿੱਚ ਵੀਰੇ ਜਿਵੇਂ ਆ ਚਗਾਠਾਂ ਲੱਗੀਆਂ ਹੋਈਆਂ ਨੇ ਜੀ, ਇਹ ਬਾਈ ਫਿਰ ਕਿੰਨੇ ਕੁ ਰੁਪਈਆਂ ਦੀਆਂ ਆ ਗਈਆਂ ਸੀਗੀਆਂ?
ਇਹ ਵੀਰੇ ਹੈਗੇ ਸੀ ਉੱਪਰ।
ਆਪਣੇ ਦਰਸ਼ਕ ਵੀਰਾਂ ਨੂੰ ਦੱਸੋ ਵੀ ਇਸ ਕੋਠੀ ਦੇ ਵਿੱਚ ਆਪਣੀਆਂ ਇੱਟ ਕਿੰਨੇ ਕੁ ਲੱਗ ਜੀ ਟੋਟਲ? ਤੁਸੀਂ ਖਰਚੇ ਦੀ ਬਚਤ ਕੀਤੀ ਹੈਗੀ ਹਨਾ ਬਾਈ, ਉਹ ਥੋੜਾ ਜਿਹਾ ਆਪਣੇ ਦਰਸ਼ਕ ਵੀਰਾਂ ਨੂੰ ਦੱਸ ਸਕਦੇ ਹੋ ਵੀ ਆਪਾਂ ਨੇ ਕਿੱਥੋਂ ਪੈਸੇ ਸੇਵ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ?
ਹਾਂ ਬਾਈ ਜੀ।
ਆ ਜਿਹੜਾ ਤੁਸੀਂ ਡਿਜ਼ਾਈਨ ਦਿੱਤਾਗਾ ਜਾਂ ਆਹ ਟਾਇਲ ਵਗੈਰਾ, ਇਹ ਫਿਰ ਸ਼ਰਮਾ ਆਰਕੀਟੈਕਟ ਜੀ ਨੇ ਤੁਹਾਨੂੰ ਦੱਸੀ ਸੀਗੀ ਡਿਜ਼ਾਈਨਿੰਗ ਵੀ ਜਾਲੀ ਲਾਉਣੀ ਇੱਧਰ ਸਾਈਡ ਤੇ ਲਾਉਣੀ ਹੈ, ਕਿ ਤੁਹਾਡਾ ਆਪਦਾ ਖੁਦ ਦਾ ਵਿਚਾਰ ਸੀਗਾ ਜੀ? ਦੋ ਹਜ਼ਾਰ ਪੱਚੀ ਦੇ ਵਿੱਚ ਇਹੋ ਜਿਹਾ ਕਿਹੜਾ ਤਰੀਕਾ ਵਰਤ ਕੇ ਆਪਾਂ ਆਪਣੇ ਸੁਪਨਿਆਂ ਦੇ ਘਰ ਨੂੰ ਬਹੁਤ ਘੱਟ ਖਰਚੇ ਦੇ ਵਿੱਚ ਬਣਾ ਸਕਦੇ ਹਾਂ, ਬਾਈ ਜੀਆਂ ਕੋਲੋਂ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਜਾਣਾਂਗੇ।
ਓਕੇ ਮਾਰਤੇ ਨੇ ਸਾਰਿਆਂ ਨੇ।
ਤੇ ਤੁਸੀਂ ਯਕੀਨ ਨਹੀਂ ਕਰਨਾ ਵੀ ਐਡੀ ਸੋਹਣੀ ਕੋਠੀ ਨੂੰ ਬਣਾਉਣ ਦੇ ਉੱਤੇ ਇੰਨੇ ਥੋੜੇ ਰੁਪਈਏ ਕਿਵੇਂ ਲੱਗੇ ਨੇ। ਦੋਸਤੋ, ਵੀਡੀਓ ਨੂੰ ਐਂਡ ਤੱਕ ਪੂਰਾ ਜ਼ਰੂਰ ਦੇਖਿਓ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਲਾਈਕ ਤੇ ਕਮੈਂਟ ਕਰਨ ਦਾ ਕੋਈ ਵੀ ਖਰਚਾ ਤੁਹਾਨੂੰ ਨਹੀਂ ਪੈਂਦਾ ਤੇ ਐਂਡ ਤੱਕ ਜ਼ਰੂਰ ਬਣੇ ਰਹੋ। ਇੱਟ, ਸੀਮੈਂਟ, ਸਰੀਆ, ਬਜਰੀ ਤੇ ਕਿੱਥੋਂ ਕਿੱਥੋਂ ਬਾਈ ਹੁਣਾਂ ਨੇ ਪੈਸਿਆਂ ਦੀ ਬਚਤ ਕਰਕੇ ਐਡੀ ਸੋਹਣੀ ਕੋਠੀ ਬਣਾਈ ਆ, ਸਾਰੀ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ। ਆਓ ਜੀ ਸਟਾਰਟ ਕਰਦੇ ਹਾਂ ਇਹ ਵੀਡੀਓ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣੇ ਦਰਸ਼ਕ ਵੀਰਾਂ ਨੂੰ ਦੱਸੋ ਤੁਹਾਡਾ ਨਾਮ ਕੀ ਆ ਤੇ ਆਪਾਂ ਕਿਹੜੇ ਪਿੰਡ ਖੜੇ ਆ ਜੀ?
ਨਾਂ ਵੀਰੇ ਹੈਗਾ ਲਖਵੀਰ ਸਿੰਘ, ਪਿੰਡ ਤੋਗਾਵਾਲ, ਜ਼ਿਲ੍ਹਾ ਸੰਗਰੂਰ।
ਲਖਵੀਰ ਵੀਰ ਜੀ, ਆਪਣੀ ਇਸ ਕੋਠੀ ਦੀ ਲੰਬਾਈ ਕਿੰਨੇ ਫੁੱਟ ਆ ਜੀ?
ਲੰਬਾਈ ਵੀਰੇ ਹੈਗੀ ਆ ਇਹਦੀ ਚਾਲੀ ਫੁੱਟ।
ਚਾਲੀ ਫੁੱਟ ਜੀ।
ਹਾਂ ਬਾਈ ਜੀ।
ਤੇ ਵੀਰ ਜੀ ਗੱਲ ਕਰੀਏ ਇਸ ਦੀ ਚੌੜਾਈ ਦੀ ਜੀ?
ਚੌੜਾਈ ਹੈਗੀ ਆ ਵੀਰੇ ਇਹਦੀ ਤੀਹ ਫੁੱਟ।
ਤੀਹ ਫੁੱਟ ਜੀ।
ਹਾਂ ਬਾਈ।
ਵੀਰ ਜੀ ਆਪਣੇ ਦਰਸ਼ਕ ਵੀਰਾਂ ਨੂੰ ਦੱਸੋ ਵੀ ਇਸ ਕੋਠੀ ਦਾ ਜਿਹੜਾ ਨਕਸ਼ਾ ਗਾ ਉਹ ਕਿੰਨਾ ਕੋਲੋਂ ਤਿਆਰ ਕਰਾਇਆ ਜੀ?
ਬਾਈ ਇਹ ਨਕਸ਼ਾ ਕਰਵਾਇਆ ਆਪਾਂ ਚੀਮਾ ਮੰਡੀ ਤੋਂ, ਸ਼ਰਮਾ ਆਰਟੈਕ ਹੈ, ਜੋ ਕਿ ਬਹੁਤ ਵਧੀਆ ਵੀਰ ਨੇਗੇ, ਜਿਹਨਾਂ ਨੇ ਆਪਣੇ ਬਜਟ ਤੋਂ ਵੀ ਦੋ ਲੱਖ ਘੱਟ ਖਰਚਾ ਕਰਾਇਆ ਆਪਣਾ। ਵੀ ਕਿ ਜੇ ਕਿਸੇ ਭਰਾ ਨੇ ਕੋਠੀ ਬਣਾਉਣੀ ਹੈਗੀ ਘੱਟ ਖਰਚੇ 'ਚ, ਉਹਨਾਂ ਸੰਪਰਕ ਜ਼ਰੂਰ ਕਰਿਓ।
ਠੀਕ ਹੈ ਜੀ। ਵੀ ਜਿਹੜੇ ਸ਼ਰਮਾ ਆਰਕੀਟੈਕਟ ਤੋਂ ਤੁਸੀਂ ਨਕਸ਼ਾ ਕਰਵਾਇਆ ਗਾ, ਜਿੰਨਾ ਤੁਸੀਂ ਆਪਦਾ ਬਜਟ ਦੱਸਿਆ ਸੀਗਾ ਉਦੋਂ ਤੁਹਾਡਾ ਦੋ ਲੱਖ ਦਾ ਫਾਇਦਾ ਹੀ ਕੀਤਾ।
ਹਾਂ ਬਾਈ ਜੀ। ਹਾਂ, ਫਾਇਦਾ ਕਰਾਈ ਦੇਣਾ ਜੀ।
ਠੀਕ ਹੈ ਜੀ।
ਹਾਂ ਜੀ।
ਬਾਈ ਜੀ ਗੱਲ ਕਰੀਏ ਜਿਹੜੀ ਇਹ ਆਪਣੀ ਕੋਠੀ ਹੈ ਜੀ, ਇਹ ਵੀਰੇ ਤੁਸੀਂ ਦਿਹਾੜੀ ਤੇ ਕੰਮ ਕਰਾਇਆ ਹੈਗਾ ਜਾਂ ਠੇਕੇ ਤੇ ਕਰਾਇਆ ਜੀ?
ਠੀਕ ਹੈ ਬਾਈ। ਠੇਕੇ ਕਰਾਇਆ ਵੀਰੇ ਆਪਾਂ। ਹਾਂ ਬਾਈ।
ਠੇਕੇ ਤੇ ਕਰਾਇਆ ਜੀ। ਠੀਕ ਹੈ ਜੀ। ਬਾਈ ਜੀ ਮਿਸਤਰੀ ਜੀ ਕੌਣ ਸੀਗੇ?
ਮਿਸਤਰੀ ਆਪਣਾ ਵੀ ਆਪਣਾ ਬਾਬਲੀ ਮੁੰਡਾ ਢੱਡਰਿਆਂ ਤੋਂ।
ਅੱਛਾ ਜੀ।
ਹਾਂ ਵੀਰੇ।
ਤੇ ਉਹਨਾਂ ਨੇ ਵੀਰੇ ਕਿੰਨੇ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਤੁਹਾਡੇ ਕੋਲੋਂ ਪੈਸੇ ਲਏ ਨੇ?
ਉਹਨਾਂ ਵੀਰੇ ਆਪਾਂ ਲੈਤਾ ਇੱਕ ਸੌ ਤੀਹ ਰੁਪਏ ਫੁੱਟ।
ਇੱਕ ਸੌ ਤੀਹ ਰੁਪਏ ਫੁੱਟ।
ਹਾਂ ਵੀਰੇ।
ਤੇ ਵੀਰ ਜੀ ਆਪਣੇ ਦਰਸ਼ਕ ਵੀਰਾਂ ਨੂੰ ਦੱਸੋ ਵੀ ਜਿਹੜੀ ਆਪਣੀ ਇਹ ਕੋਠੀ ਹੈ ਜੀ, ਨੀਚੇ ਤੇ ਉੱਪਰੋਂ, ਅੰਦਰੋਂ ਅੰਦਰੋਂ ਇਹ ਕਿੰਨੇ ਸਕੁਅਰ ਫੁੱਟ ਬਣਦੀ ਹੈ ਜੀ?
ਹਾਂ ਬਾਈ। ਠੀਕ ਹੈ ਵੀਰੇ। ਉੱਪਰ ਨੀਚੇ ਹੈਗਾ ਬਈ ਆਪਣਾ ਘੱਟੋ ਘੱਟ ਸਾਢੇ ਇੱਕੀ ਸੌ ਸਕੁਅਰ ਫੁੱਟ ਹੋਊ।
ਠੀਕ ਹੈ ਜੀ। ਲਖਵੀਰ ਬਾਈ ਜੀ, ਇਹਦੀਆਂ ਜਿਹੜੇ ਮੈਂ ਡਿਜ਼ਾਈਨ ਬਣਿਆਗਾ ਸਾਰਾ ਆਪਣਾ ਹੈਵੀ ਡਿਜ਼ਾਈਨ ਤੁਸੀਂ ਦਿੱਤਾਗਾ, ਉਹਦੇ ਹਿਸਾਬ ਨਾਲ ਬਬਲੀ ਵੀਰੇ ਦਾ ਇਹ ਕਿੰਨਾ ਕੁ ਬਣ ਗਿਆ ਸੀਗਾ ਐਕਸਟਰਾ ਜੀ ਸਕੁਅਰ ਫੁੱਟ?
ਹਾਂ ਬਾਈ। ਤੇਈ ਸੌ ਪੈਂਹਠ ਬਣ ਗਏ ਵੀਰੇ।
ਇੱਕੀ ਸੌ ਪਹਿਲਾਂ ਸੀਗਾ, ਦੋ ਸੌ ਫੁੱਟ ਵੱਧ ਗਿਆ ਸੀਗਾ।
ਹਾਂ ਵੀਰੇ, ਹਾਂ ਵੀਰੇ, ਹਾਂ।
ਠੀਕ ਆ ਬਾਈ।
ਹਾਂ।
ਤੇ ਬਾਈ ਜੀ, ਆਪਣੇ ਦਰਸ਼ਕ ਵੀਰਾਂ ਨੂੰ ਦੱਸੋ ਵੀ ਇਸ ਕੋਠੀ ਦੇ ਵਿੱਚ ਆਪਣੀਆਂ ਇੱਟ ਕਿੰਨੇ ਕੁ ਲੱਗ ਜੀ ਟੋਟਲ?
ਸਤਵੰਜਾ ਹਜ਼ਾਰ ਇੱਟ ਲੱਗ ਬਈ ਆਪਣੀ।
ਟੋਟਲ ਜੀ?
ਟੋਟਲ ਬਈ, ਹਾਂ।
ਨੀਹਾਂ ਨੀਹਾਂ 'ਚ ਕਿੰਨੀ ਕੁ ਇੱਟ ਲੱਗੀ ਬਾਈ?
ਨੀਹਾਂ 'ਚ ਲੱਗ ਵੀ ਤੇ ਸਤਾਰਾਂ ਹਜ਼ਾਰ ਇੱਟ।
ਸਤਾਰਾਂ ਹਜ਼ਾਰ।
ਹਾਂ ਬਾਈ।
ਤੇ ਬਿਲਡਿੰਗ ਨੂੰ ਬਣਾਉਣ ਦੇ ਉੱਤੇ ਜੀ?
ਉਹ ਲੱਗ ਗਈ ਆਪਣੇ ਚਾਲੀ ਹਜ਼ਾਰ ਬਾਈ।
ਚਾਲੀ ਹਜ਼ਾਰ। ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ ਤੇ ਨਾਲ ਹੁੰਦੇ ਵੀਡੀਓ ਨੂੰ ਲਾਈਕ, ਜੇਕਰ ਤੁਹਾਡਾ ਕੋਈ ਭੈਣ ਭਰਾ ਕੋਠੀ ਬਣਾਉਣ ਦੇ ਬਾਰੇ ਸੋਚਦਾ ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ। ਤੇ ਬਾਈ ਨੇ ਕਿਵੇਂ ਹਨਾ ਪੈਸਿਆਂ ਦੀ ਬਚਤ ਕੀਤੀ ਹੈ, ਉਹ ਵੀ ਤੁਹਾਨੂੰ ਆਪਾਂ ਦੱਸਾਂਗੇ, ਟਿੱਪ ਦਵਾਂਗੇ, ਤੇ ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਵੀਰ ਜੀ, ਇਹ ਇਸ ਕੋਠੀ ਦੀਆਂ ਆਪਣੀਆਂ ਨੀਹਾਂ ਕਿੰਨੀਆਂ ਕੁ ਡੂੰਘੀਆਂ ਸੀਗੀਆਂ ਜੀ?
ਨੀਹਾਂ ਵੀਰੇ ਹੈਗੀਆਂ ਨੇ ਨੌਂ ਫੁੱਟ ਡੂੰਘੀਆਂ।
ਨੌਂ ਫੁੱਟ ਡੂੰਘੀਆਂ।
ਹਾਂ ਵੀਰੇ।
ਠੀਕ ਆ ਬਾਈ। ਤੇ ਬਾਈ, ਜਿਵੇਂ ਆਹ ਉੱਪਰੋਂ ਮੈਂ ਜਾਲੀ ਦੇਖ ਰਿਹਾ, ਬਹੁਤ ਖੂਬਸੂਰਤ ਲੱਗ ਰਹੀ ਆ, ਇਹਨੂੰ ਵੀਰੇ ਕਿੰਨੇ ਕੁ ਰੁਪਈਆਂ ਦੀ ਆ ਗਈ ਸੀ ਜੀ ਆਪਣੇ ਇਹ?
ਹਾਂ ਬਾਈ। ਇਹ ਤਕਰੀਬਨ ਬਾਈ ਜਾਲੀ ਨਾਲੇ ਪਾਵਾ ਵੀਹ ਹਜ਼ਾਰ ਰੁਪਇਆ ਲੱਗ ਗਿਆ ਟੋਟਲ ਵੀਰੇ।
ਸਾਰਾ ਜੀ ਤੁਹਾਡਾ?
ਹਾਂ ਵੀਰੇ, ਹਾਂ।
ਠੀਕ ਆ ਬਾਈ। ਇਹ ਚ ਕੋਈ ਕਰੈਕ ਦੀ ਸਮੱਸਿਆ ਤੁਹਾਨੂੰ ਜਾਂ ਕੋਈ ਪਾਟਣ ਪੁੱਟਣ ਦੀ ਕੋਈ ਦਿੱਕਤ?
ਨਾ ਵੀਰੇ ਨਾ, ਕੋਈ ਦਿੱਕਤ ਨਹੀਂ ਹੈਗੀ, ਬਹੁਤ ਵਧੀਆ ਬਾਈ ਕੰਮ ਆ ਬਾਈ ਦਾ।
ਅੱਛਾ ਜੀ।
ਹਾਂ।
ਕਿੱਥੋਂ ਲਿਆਂਦੀਆਂ ਸੀਗੇ ਬਾਈ ਇਹ?
ਇਹ ਵੀਰੇ ਲੈ ਕੇ ਆਏ ਸੀ ਸੁਨਾਮ ਤੋਂ।
ਸੁਨਾਮ ਤੋਂ ਜੀ।
ਹਾਂ।
ਆਪਾਂ ਆ ਗਏ ਇਸ ਟਾਈਮ ਪੋਰਚ ਦੇ ਵਿੱਚ।
ਹਾਂ ਬਾਈ।
ਤੇ ਪੋਰਚ ਵੀਰੇ ਇਹ ਤੁਹਾਡਾ ਇਹ ਕਿੰਨੇ ਬਾਈ ਕਿੰਨੇ ਦਾ ਤੁਸੀਂ ਰੱਖਿਆ ਜੀ?
ਤੇ ਆਹ ਸਾਢੇ ਦਸ ਤੇ ਤੇਰਾਂ ਦਾ।
ਸਾਢੇ ਦਸ ਬਾਏ ਤੇਰਾਂ ਦਾ।
ਤੇਰਾਂ ਦਾ, ਹਾਂ ਬਾਈ।
ਠੀਕ ਆ ਬਾਈ ਜੀ। ਤੇ ਵੀਰ ਜੀ, ਸਾਹਮਣੇ ਆਪਣੇ ਦੋ ਪਿੱਲਰ ਆ ਗਏ ਜੀ।
ਹਾਂ ਬਾਈ ਜੀ।
ਤੇ ਸੀਮੈਂਟ ਵੀਰੇ ਕਿਹੜੀ ਕੰਪਨੀ ਦਾ ਵਰਤਿਆ ਜੀ?
ਸੀਮੈਂਟ ਵੀਰੇ ਆਪਾਂ ਵਰਤੇਗਾ ਅਲਟਰਾਟੈਕ ਦਾ ਵੀਰੇ।
ਅਲਟਰਾਟੈਕ ਦਾ।
ਹਾਂ ਵੀਰੇ।
ਤੇ ਵੀਰੇ ਕਿੰਨੀ ਕੁ ਸੀਮੈਂਟ ਦੀਆਂ ਬੋਰੀਆਂ ਲੱਗ ਚੁੱਕੀਆਂ ਨੇ ਜੀ?
ਆਪਣੇ ਵਿੱਚ ਚਿਨਾਈ ਚ ਲੱਗੀ ਬੋਰੀ ਡੇਢ ਸੌ ਤੇ ਪਲਸਤਰ ਲੱਗੀਆਂ ਆਪਣੀ ਅੱਸੀ ਬੋਰੀਆਂ ਬਾਈ।
ਠੀਕ ਹੈ ਜੀ। ਦੋ ਸੌ ਤੀਹ ਬੋਰੀਆਂ ਲੱਗੀਆਂ।
ਹਾਂ ਬਾਈ, ਹਾਂ।
ਦੋਸਤੋ, ਆ ਸਾਰੇ ਖਰਚੇ ਬਾਈ ਹੁਣਾਂ ਨੇ ਲਿਖੇ ਹੋਏ ਨੇ, ਇਹ ਡਿਟੇਲ ਤੁਸੀਂ ਨਾਲ ਹੁੰਦੇ ਨੋਟ ਜ਼ਰੂਰ ਕਰੀ ਚੱਲਣੀ ਆ, ਵੀ ਤੁਹਾਨੂੰ ਐਂਡ ਤੇ ਜਦੋਂ ਤੁਸੀਂ ਪਲੱਸ ਕਰੋਗੇ ਤੁਹਾਨੂੰ ਤੁਸੀਂ ਕਹੋਗੇ ਵੀ ਯਾਰ ਇੰਨਾ ਘੱਟ ਕਿਵੇਂ ਖਰਚਾ ਆ ਗਿਆ ਹਨਾ, ਤੇ ਸਾਰਾ ਵੀ ਅੰਦਰੋਂ ਕਿਵੇਂ ਦੀ ਬਣੀ ਆ ਉਹ ਸਾਰੀ ਡਿਟੇਲ ਤੁਸੀਂ ਨੋਟ ਕਰੀ ਜਾਣੀ ਆ। ਬਾਈ ਜੀ, ਇਹ ਸੀਮੈਂਟ ਸੀਮੈਂਟ ਦੇ ਉੱਤੇ ਕਿੰਨਾ ਕੁ ਰੁਪਈਆਂ ਦਾ ਆਪਣਾ ਖਰਚਾ ਆ ਗਿਆ ਜੀ?
ਸੀਮੈਂਟ ਤੇ ਬਾਈ ਆ ਗਿਆ ਆਪਣਾ ਖਰਚਾ ਇਕਿਆਸੀ ਹਜ਼ਾਰ ਆ ਗਿਆ ਬਾਈ। ਦੋ ਹਾਂ, ਦੋ ਸੌ ਦੋ ਸੌ ਤੀਹ ਕੱਟਾਂ ਦਾ ਵੀਰੇ।
ਇਕਿਆਸੀ ਹਜ਼ਾਰ ਦਾ ਸੀਮੈਂਟ। ਠੀਕ ਆ ਬਾਈ।
ਹਾਂ ਬਾਈ।
ਤੇ ਬਾਈ ਇਸ ਕੋਠੀ ਦੇ ਵਿੱਚ ਜਿਹੜਾ ਤੁਸੀਂ ਰੇਤਾ ਵਰਤਿਆ ਹੈਗਾ, ਉਹ ਰੇਤਾ ਕਿੰਨੇ ਕੁ ਫੁੱਟ ਆ ਗਿਆ ਜੀ?
ਹਾਂ ਬਾਈ ਜੀ। ਉਹ ਆ ਗਿਆ ਵੀਰੇ ਅਠਾਰਾਂ ਸੌ ਫੁੱਟ ਆ ਗਿਆ।
ਅਠਾਰਾਂ ਸੌ ਜੀ।
ਹਾਂ ਵੀਰੇ।
ਕੀ ਰੇਟ ਹੋਇਆ ਸੀਗਾ ਤੁਹਾਡਾ?
ਇਹ ਹੋਇਆ ਸੀ ਵੀਰੇ ਛੱਤੀ ਰੁਪਏ ਫੁੱਟ।
ਠੀਕ ਹੈ ਜੀ।
ਪੈਂਹਠ ਹਜ਼ਾਰ ਰੇਤਾ ਹੋ ਗਿਆ ਵੀਰੇ।
ਪੈਂਹਠ ਹਜ਼ਾਰ ਦਾ ਰੇਤਾ।
ਹਾਂ ਬਾਈ ਜੀ।
ਤੇ ਬਜਰੀ ਕਿਹੜੀ ਵਰਤੀ ਹੈ ਵੀਰੇ?
ਬਾਈ ਵੀਰੇ ਆਪਾਂ ਵਰਤੀ ਗਈ ਪਠਾਨਕੋਟੀ ਪਿਓਰ।
ਪਠਾਨਕੋਟ ਜੀ। ਠੀਕ ਹੈ ਜੀ।
ਇਹ ਆਪਣੀ ਆ ਗਈ ਸੀ ਅੱਠ ਸੌ ਫੁੱਟ, ਚਾਲੀ ਹਜ਼ਾਰ ਦੀ ਵੀਰੇ।
ਅੱਠ ਸੌ ਫੁੱਟ ਜੀ। ਚਾਲੀ ਹਜ਼ਾਰ ਦੀ।
ਹਾਂ ਬਾਈ।
ਤੇ ਬਾਕੀ ਬਾਈ ਇੱਧਰ ਫਿਰ ਆ ਜਿਹੜਾ ਤੁਸੀਂ ਡਿਜ਼ਾਈਨ ਦਿੱਤਾਗਾ ਜਾਂ ਆਹ ਟਾਇਲ ਵਗੈਰਾ, ਇਹ ਫਿਰ ਸ਼ਰਮਾ ਆਰਕੀਟੈਕਟ ਜੀ ਨੇ ਤੁਹਾਨੂੰ ਦੱਸੀ ਸੀਗੀ ਡਿਜ਼ਾਈਨਿੰਗ ਵੀ ਜਾਲੀ ਲਾਉਣੀ ਹੈ ਇੱਧਰ ਸਾਈਡ ਤੇ ਲਾਉਣੀ ਹੈ, ਕਿ ਤੁਹਾਡਾ ਆਪਦਾ ਖੁਦ ਦਾ ਵਿਚਾਰ ਸੀਗਾ ਜੀ?
ਨਹੀਂ, ਸ਼ਰਮਾ ਜੀ ਨੇ ਦਿੱਤੀ ਸੀ।
ਅੱਛਾ ਜੀ।
ਹਾਂ ਜੀ, ਹਾਂ।
ਠੀਕ ਹੈ, ਠੀਕ ਹੈ ਜੀ।
ਠੀਕ ਹੈ। ਹਾਂ
ਤੇ ਬਾਈ ਇਹ ਜਿਵੇਂ ਟਾਇਲ ਇਹ ਲੱਗੀ ਆ ਗਈ ਤੇ ਉਹ ਪੂਰੇ ਆਪਣੇ ਫਰੰਟ ਤੇ ਲੱਗੀ ਹੋਈ ਆ ਜੀ, ਉਹ ਤੇ ਕਿੰਨਾ ਕੁ ਖਰਚਾ ਆ ਗਿਆ ਸੀ ਵੀਰੇ?
ਹਾਂ ਵੀਰੇ, ਹਾਂ। ਵੀਰੇ ਉਹਦਾ ਨੌ ਹਜ਼ਾਰ ਆਪਣਾ ਟਾਇਲ ਦਾ ਸੀਗਾ, ਬਾਕੀ ਛੇ ਹਜ਼ਾਰ ਲੇਬਰ ਹੋ ਗਈ ਸੀ।
ਠੀਕ ਹੈ। ਠੀਕ ਹੈ ਜੀ।
ਤਕਰੀਬਨ ਪੰਦਰਾਂ ਹਜ਼ਾਰ ਰੁਪਏ ਖਰਚਾ ਗਿਆ ਸੀ।
ਸਾਰਾ ਜੀ।
ਹਾਂ ਵੀਰੇ, ਹਾਂ।
ਆਓ ਦੋਸਤੋ, ਤੁਹਾਨੂੰ ਹੁਣ ਅੰਦਰੋਂ ਦਿਖਾਉਣੇ ਆ ਸਾਰੀ ਕੋਠੀ। ਤੇ ਬਾਈ ਜੀ ਗੱਲ ਕਰੀਏ ਜਿਵੇਂ ਹੁਣ ਆਪਣੀ ਆ ਗਈ ਹੈ ਮੇਨ ਐਂਟਰੀ ਜੀ, ਤੇ ਮੇਨ ਐਂਟਰੀ ਦੇ ਵਿੱਚ ਵੀਰੇ ਜਿਵੇਂ ਆ ਚਗਾਠਾਂ ਲੱਗੀਆਂ ਹੋਈਆਂ ਨੇ ਜੀ, ਇਹ ਬਾਈ ਫਿਰ ਕਿੰਨੇ ਕੁ ਰੁਪਈਆਂ ਦੀਆਂ ਆ ਗਈਆਂ ਸੀਗੀਆਂ?
ਇਹ ਵੀਰੇ ਆ ਗਈਆਂ ਸੀ ਉੱਪਰ ਨੀਚੇ ਆ ਨੀਚੇ ਆ ਗਈਆਂ ਸੀ ਚਾਲੀ ਹਜ਼ਾਰ ਦੀਆਂ, ਉਹ ਜਿਹੜੇ ਉੱਪਰ ਚੁਗਾਠਾਂ ਨੇ ਉਹ ਆਪਣੇ ਆ ਗਏ ਸੀ ਪੰਦਰਾਂ ਹਜ਼ਾਰ ਦੇ ਵੀਰੇ, ਪਚਵੰਜਾ ਹਜ਼ਾਰ ਆ ਗਈਆਂ ਵੀਰੇ।
ਠੀਕ ਹੈ, ਪਚਵੰਜਾ ਕੁ। ਠੀਕ ਹੈ, ਠੀਕ ਹੈ ਬਾਈ ਜੀ। ਤੇ ਬਾਈ ਜੀ, ਜਿਵੇਂ ਆਪਾਂ ਗੱਲ ਕਰੀਏ, ਤੁਸੀਂ ਖਰਚੇ ਦੀ ਬਚਤ ਕੀਤੀ ਹੈਗੀ ਹਨਾ ਬਾਈ, ਉਹ ਥੋੜਾ ਜਿਹਾ ਆਪਣੇ ਦਰਸ਼ਕ ਵੀਰਾਂ ਨੂੰ ਦੱਸ ਸਕਦੇ ਹੋ ਵੀ ਆਪਾਂ ਨੇ ਕਿੱਥੋਂ ਪੈਸੇ ਸੇਵ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ?
ਹਾਂ ਬਾਈ ਜੀ। ਬਾਈ ਮੇਨ ਗੱਲ ਜਿਹੜੀ ਆਪਣੇ ਕੋਠੀ ਵਿੱਚ ਸਿਰਫ ਦੋ ਪਿੱਲਰ ਨੇਗੇ, ਇਹ ਆਪਣੀ ਬਚਤ ਹੈਗੀ। ਜਿਹੜੇ ਆਪਣੇ ਮੇਨ ਕੰਧਾਂ, ਸਾਰੀਆਂ ਕੰਧਾਂ ਨੇਗੀਆਂ, ਸਾਰਾ ਲੈਂਟਰ ਦਾ ਵਜਨ ਹੈਗਾ ਉਹ ਆਪਣੇ ਕੰਧਾਂ ਦੀ ਹੈ, ਕੰਧਾਂ ਜ਼ਿਆਦਾ ਲੰਬੀਆਂ ਨਹੀਂ ਹੈਗੀਆਂ। ਇਹੀ ਗਾ ਆਪਣੇ ਸ਼ਰਮਾ ਆਰਕੀਟੈਕਟ ਨੇ ਇਹ ਆਪਣੀ ਬਚਤ ਕਰੀ ਹੈ, ਆਪਣੀ ਘੱਟੋ ਘੱਟ ਡੇਢ ਦੋ ਡੇਢ ਦੋ ਲੱਖ ਦੀ ਬਚਤ ਹੋ ਗਈ ਵੀਰੇ।
ਜੀ। ਵੀ ਜ਼ਿਆਦਾ ਪਿੱਲਰ ਨਹੀਂ ਦਿੱਤੇ ਹੈਗੇ, ਵੀ ਸਾਰਾ ਵਜਨ ਕੰਧਾਂ ਤੇ ਆ ਗਿਆ, ਜ਼ਿਆਦਾ ਲੰਬੀਆਂ ਕੰਧਾਂ ਨਹੀਂ ਹੈਗੀਆਂ, ਵੀ ਉਹਨਾਂ ਨੇ ਡਿਜ਼ਾਈਨ ਹੀ ਇਸ ਤਰੀਕੇ ਨਾਲ ਕੀਤਾ ਗਿਆ ਵੀ ਤੁਹਾਡੀ ਬਚਤ ਕਰਨ ਦੀ ਕੋਸ਼ਿਸ਼ ਕੀਤੀ ਆ।
ਹਾਂ, ਪਿੱਲਰ ਨਹੀਂ ਦਿੱਤੇ ਵੀਰੇ, ਹਾਂ। ਕੰਧ ਕੰਧਾਂ ਨੇ ਆ ਬਈ, ਹਾਂ ਲੰਬਿਆਂ, ਸਹੀ ਆ। ਹਾਂ ਬਾਈ, ਹਾਂ ਬਾਈ, ਹਾਂ।
ਤਕਰੀਬਨ ਬਾਈ ਇੱਕ ਇੱਕ ਪਿੱਲਰ ਦੇ ਉੱਤੇ ਜਿਵੇਂ ਆਪਾਂ ਗੱਲ ਕਰੀਏ ਪੰਦਰਾਂ ਵੀਹ ਹਜ਼ਾਰ ਦਾ ਤਾਂ ਖਰਚਾ ਆਈ ਜਾਂਦਾ ਜੀ ਬਾਈ ਟਾਈਮ ਦੇ ਵਿੱਚ, ਠੀਕ ਹੈ ਨਾ?
ਆ ਜਾਂਦਾ ਵੀਰੇ, ਆ ਜਾਂਦਾ, ਆ ਜਾਂਦਾ, ਸਹੀ ਆ ਬਾਈ।
ਵੀ ਜੇ ਤੁਹਾਡੀਆਂ ਜ਼ਿਆਦਾ ਕੰਧਾਂ ਹੈਗੀਆਂ ਲੰਮੀਆਂ, ਉੱਥੇ ਤੁਸੀਂ ਦੇ ਸਕਦੇ ਹੋ ਜੀ।
ਹਾਂ ਬਾਈ, ਦੇ ਸਕਦੇ, ਸਹੀ ਗੱਲ।
ਜੀ। ਤੇ ਲਖਵੀਰ ਵੀਰ ਜੀ, ਗੱਲ ਕਰੀਏ ਹੁਣ ਆਪਾਂ ਆਪਣੇ ਦਰਸ਼ਕ ਵੀਰਾਂ ਨੂੰ ਥੋੜਾ ਜਿਹਾ ਕਲੀਅਰ ਕਰ ਦਈਏ ਵੀ ਇਸ ਕੋਠੀ ਦੇ ਉੱਤੇ ਕੁੱਲ ਹੁਣ ਤੱਕ ਕਿੰਨੇ ਰੁਪਈਏ ਦਾ ਖਰਚਾ ਆਏਗਾ ਅੱਜ ਦੇ ਦਿਨ ਤੱਕ?
ਅੱਛਾ ਬਾਈ। ਹਾਂ ਬਾਈ ਜੀ। ਆਪਣਾ ਵੀਰੇ ਆ ਗਿਆ ਘੱਟੋ ਘੱਟ ਬਾਰਾਂ ਲੱਖ ਪੰਜਾਹ ਹਜ਼ਾਰ ਆ ਗਿਆ, ਸਾਢੇ ਬਾਰਾਂ ਲੱਖ।
ਬਈ ਲੋਕਾਂ ਨੇ ਯਕੀਨ ਨਹੀਂ ਕਰਨਾ, ਕਹਿਣਗੇ ਵੀਡੀਓ ਚਲਾਉਣ ਦੇ ਮਾਰੇ ਝੂਠ ਮਾਰੀ ਜਾਂਦੇ ਆ।
ਨਹੀਂ ਵੀਰੇ, ਆਪਣਾ ਕੁੱਲ ਆਪਣੀ ਇੱਕ ਇੱਕ ਚੀਜ਼ ਲਿਖੀ ਹੋਈ ਹੈਗੀ, ਤੁਹਾਨੂੰ ਦਿਖਾ ਵੀ ਸਕਦੇ ਆਪਾਂ।
ਆਹ ਦੇਖੋ ਦੋਸਤੋ, ਆਹ ਸਾਰੇ ਖਰਚੇ ਲਿਖੇ ਹੋਏ ਨੇ ਬਾਈ ਜੀਆਂ ਨੇ, ਕਿਉਂਕਿ ਕੁਝ ਬੰਦਿਆਂ ਨੂੰ ਆਦਤ ਹੁੰਦੀ ਹੈਗੀ ਮਸਾਲਾ ਲਾ ਕੇ ਦੱਸਣ ਦੀ ਹਨਾ, ਜਦੋਂ ਆਪਾਂ ਸਹੀ ਖਰਚੇ ਦੱਸਦੇ ਆ ਫਿਰ ਅਗਲਾ ਯਕੀਨ ਨਹੀਂ ਕਰਦਾ।
ਹਾਂ ਸਹੀ ਸਹੀ ਗੱਲ ਆ, ਸਹੀ ਗੱਲ ਆ ਬਾਈ, ਸਹੀ ਸਹੀ ਆ ਬਾਈ, ਹਾਂ ਸਹੀ ਆ ਬਾਈ।
ਤੇ ਦੂਜੀ ਗੱਲ ਬਾਈ, ਹੁਣ ਸਭ ਤੋਂ ਵੱਧ ਖਰਚਾ ਕਈ ਬੰਦਿਆਂ ਦਾ ਨੀਹਾਂ ਤੇ ਵੀ ਬਹੁਤ ਆ ਜਾਂਦਾ ਹਨਾ ਜੀ।
ਨੀਹਾਂ ਤੇ ਬਹੁਤ ਨਾ, ਸਹੀ ਬਾਈ।
ਤੇ ਊਂ ਨੀਹਾਂ ਇਹ ਕਿੰਨੀਆਂ ਡੂੰਘੀਆਂ ਨੇ ਜੀ?
ਨੀਹਾਂ ਹੈਗੀਆਂ ਵੀਰੇ ਆਪਣੀਆਂ ਨੌ ਫੁੱਟ ਡੂੰਘੀਆਂ ਨੇ।
ਨੌ ਫੁੱਟ ਡੂੰਘੀਆਂ ਨੇ।
ਹਾਂ ਬਾਈ।
ਤੇ ਬਾਈ ਸੜਕ ਦੇ ਨਾਲ ਆਪਣੀ ਕੁਰਸੀ ਕਿੰਨੀ ਕੁ ਉੱਚੀ ਹੈ ਜੀ ਇਹਦੀ?
ਸੜਕ ਤੋਂ ਵੀਰੇ ਹੈਗੀ ਹੈਗੀ ਘੱਟੋ ਘੱਟ ਚਾਰ ਫੁੱਟ, ਸਾਢੇ ਚਾਰ, ਚਾਰ ਫੁੱਟ ਹੋ ਗਈ।
ਠੀਕ ਹੈ ਜੀ।
ਹਾਂ ਵੀਰੇ।
ਤੇ ਦੋਸਤੋ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਕੋਠੀ ਕਿਵੇਂ ਦੀ ਲੱਗ ਰਹੀ ਆ, ਵੀਡੀਓ ਨੂੰ ਜਰੂਰ ਐਂਡ ਤੱਕ ਪੂਰਾ ਦੇਖਿਓ। ਤੇ ਵੀਰੇ ਇਹ ਆਪਣਾ ਲੌਬੀ ਦਾ ਏਰੀਆ ਕਿੰਨੇ ਬਾਈ ਕਿੰਨੇ ਦਾ ਰਹਿ ਗਿਆ ਜੀ ਇਹ?
ਵੀਰੇ ਆਪਣੀ ਲੌਬੀ ਦਾ ਏਰੀਆ ਹੈਗਾ ਸਤਾਰਾਂ ਬਾਈ ਤੇਰਾਂ ਦਾ ਵੀਰੇ।
ਠੀਕ ਆ ਬਾਈ।
ਹਾਂ ਬਾਈ।
ਤੇ ਬਾਈ ਜੀ ਆਹ ਆਪਣੀ ਕੋਠੀ 'ਚ ਵੜਨ ਸਾਰ ਆਹ ਏਰੀਆ ਕਿਹੜਾ ਆ ਗਿਆ ਜੀ?
ਇਹ ਆ ਗਿਆ ਆਪਣਾ ਬੈੱਡਰੂਮ, ਆਪਣਾ ਡਰਾਇੰਗ ਰੂਮ ਆ ਗਿਆ ਵੀਰੇ।
ਇਹ ਡਰਾਇੰਗ ਰੂਮ ਹੈ ਵੀਰੇ।
ਹਾਂ ਬਾਈ ਜੀ।
ਠੀਕ ਆ ਬਾਈ। ਤੇ ਡਰਾਇੰਗ ਰੂਮ ਇਹ ਕਿੰਨੇ ਬਾਈ ਕਿੰਨੇ ਦਾ ਰੱਖਣ ਦੀ ਕੋਸ਼ਿਸ਼ ਕੀਤੀ ਆ?
ਇਹ ਵੀਰੇ ਆ ਗਿਆ ਆਪਣਾ ਬਾਰਾਂ ਦਸ ਦਾ।
ਬਾਰਾਂ ਦਸ ਦਾ।
ਹਾਂ ਬਾਈ ਜੀ।
ਠੀਕ ਹੈ ਜੀ। ਸੋ ਦੋਸਤੋ ਆਓ ਜੀ ਤੁਹਾਨੂੰ ਅੱਗੇ ਵੀ ਆਪਾਂ ਹਨਾ ਕੋਠੀ ਦੀ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ ਤੇ ਨਾਲ ਹੁੰਦੇ ਡਿਟੇਲ ਲਿਖੀ ਚੱਲਿਓ। ਪਿਆਰਾ ਜਿਹਾ ਇੱਕ ਲਾਈਕ ਤੇ ਕਮੈਂਟ। ਤੇ ਬਾਈ ਆਹ ਏਰੀਆ ਕਿਹੜਾ ਹੈਗਾ ਜੀ ਆਪਣਾ?
ਇਹ ਆਪਣਾ ਕਿਚਨ ਆ ਗਿਆ ਵੀਰੇ।
ਅੱਛਾ ਜੀ।
ਹਾਂ ਵੀਰੇ।
ਤੇ ਬਾਈ ਇਹ ਕਿਚਨ ਕਿੰਨੇ ਬਾਈ ਕਿੰਨੇ ਦੀ ਰੱਖੀ ਹੈ ਜੀ?
ਇਹ ਆਪਣਾ ਆ ਗਿਆ ਵੀਰੇ ਗਿਆਰਾਂ ਸਾਢੇ ਨੌ ਦੀ ਆ ਗਈ ਵੀਰੇ।
ਗਿਆਰਾਂ ਬਾਈ ਸਾਢੇ ਨੌ ਦੀ ਜੀ।
ਸਾਢੇ ਨੌ ਦੀ, ਹਾਂ ਵੀਰੇ।
ਠੀਕ ਹੈ ਜੀ। ਤੇ ਬਾਕੀ ਦੋਸਤੋ ਦੇਖੋ ਜੀ ਬਾਈ ਹੁਣਾਂ ਨੇ ਹਨਾ ਇੰਨੇ ਘੱਟ ਖਰਚੇ ਦੇ ਵਿੱਚ ਕਿੱਡੀ ਸੋਹਣੀ ਕੋਠੀ ਬਣਾਈ ਆ ਗਈ ਵੀ ਲੋਕ ਇਹਦੇ ਨਾਲ ਦੀ ਇੱਥੇ ਤੱਕ ਕੰਮ ਦੇ ਉੱਤੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਇਆ ਖਰਚ ਦਿੰਦੇ ਆ, ਸਿਰਫ ਸਾਢੇ ਬਾਰਾਂ ਲੱਖ ਰੁਪਏ ਦਾ ਖਰਚਾ ਆਇਆ। ਤੇ ਬਾਈ ਜੀ ਇਹ ਆਪਣਾ ਫਸਟ ਬੈਡਰੂਮ ਆ ਗਿਆ ਜੀ।
ਹਾਂ ਵੀਰੇ, ਹਾਂ।
ਠੀਕ ਹੈ ਬਾਈ। ਇਹ ਕਿੰਨੇ ਬਾਈ ਕਿੰਨੇ ਦਾ ਜੀ?
ਇਹ ਵੀਰੇ ਆ ਆਪਣਾ ਆ ਗਿਆ ਸਾਢੇ ਬਾਰਾਂ ਤੇ ਗਿਆਰਾਂ ਦਾ ਵੀਰੇ।
ਸਾਢੇ ਬਾਰਾਂ।
ਤੇ ਗਿਆਰਾਂ।
ਤੇ ਵੀਰੇ ਇਸ ਕੋਠੀ ਦੇ ਵਿੱਚ ਆਪਣਾ ਸਰੀਆ ਕਿੰਨੇ ਕੁਆਂਟਲ ਲੱਗ ਗਿਆ ਜੀ?
ਸਰੀਆ ਵੀਰੇ ਲੱਗ ਗਿਆ ਲਗਭਗ ਇੱਕ ਇੱਕ ਕੁਆਂਟਲ ਲੱਗ ਵੀਰੇ।
ਅੱਛਾ ਵੀਰੇ, ਕਿੰਨੇ ਕੁ ਰੁਪਈਆਂ ਦੀ ਜੀ ਗੱਲ ਕਰੀਏ ਪੈਸਿਆਂ ਵਾਈਜ਼?
ਹਾਂ ਬਾਈ।
ਇਹ ਹੋ ਗਿਆ ਬਾਈ ਇੱਕ ਲੱਖ ਸੱਤੀ ਹਜ਼ਾਰ ਦਾ ਬਣ ਗਿਆ ਬਾਈ।
ਇੱਕ ਲੱਖ ਛੱਤੀ ਹਜ਼ਾਰ ਦਾ।
ਹਾਂ ਬਾਈ।
ਠੀਕ ਆ ਬਾਈ। ਤੇ ਇਹ ਬਾਈ ਆਪਣਾ ਸਟੋਰ ਰੂਮ ਆ ਜਾਂ ਬੈਡਰੂਮ ਹੈ ਜੀ?
ਇਹ ਬੈਡਰੂਮ ਵੀਰੇ।
ਇਹ ਬੈਡਰੂਮ ਹੈ ਜੀ।
ਹਾਂ ਬਾਈ।
ਇਹ ਵੀਰੇ ਕਿੰਨੇ ਬਾਈ ਕਿੰਨੇ ਦਾ ਜੀ?
ਇਹ ਆ ਗਿਆ ਵੀਰੇ ਆਪਣਾ ਸਾਢੇ ਤੇਰਾਂ ਤੇ ਦਸ ਦਾ ਵੀਰੇ।
ਠੀਕ ਆ ਬਾਈ।
ਹਾਂ।
ਲਖਵੀਰ ਵੀਰ ਜੀ, ਆਹ ਏਰੀਆ ਕਿਹੜਾ ਰੱਖਿਆ ਜੀ?
ਇਹ ਸਟੋਰ ਹੈ ਵੀਰੇ।
ਇਹ ਕਿੰਨੇ ਬਾਈ ਕਿੰਨੇ ਦਾ ਰੱਖਿਆ ਜੀ?
ਇਹ ਸੱਤ ਸਾਢੇ ਅੱਠ ਦਾ ਵੀਰੇ।
ਠੀਕ ਹੈ ਜੀ।
ਹਾਂ ਬਾਈ।
ਸੋ ਦੋਸਤੋ, ਤੁਹਾਨੂੰ ਹੁਣ ਬਾਈ ਹੁਣਾਂ ਦਾ ਆਪਾਂ ਉੱਤੋਂ ਵੀ ਹਨਾ ਦਿਖਾਉਣੇ ਆਗੇ ਸਾਰਾ ਢਾਂਚਾ ਵੀ ਇਹਨਾਂ ਨੇ ਕਿਵੇਂ ਦੀ ਪਲੈਨਿੰਗ ਕੀਤੀ ਹੈ, ਕੀ ਕੁਝ ਬਣਾਇਆ ਹੈਗਾ। ਤੇ ਵੀਰ ਜੀ, ਆਹ ਪੌੜੀਆਂ ਦੇ ਨੇੜੇ ਇੱਧਰ ਆਹ ਏਰੀਆ ਕਿਹੜਾ ਜੀ?
ਇਹ ਆਪਣਾ ਵਾਸ਼ਰੂਮ ਵੀਰੇ।
ਵਾਸ਼ਰੂਮ ਹੈ ਜੀ।
ਹਾਂ ਵੀਰੇ।
ਠੀਕ ਆ। ਇਹ ਵਾਸ਼ਰੂਮ ਦੇ ਵਿੱਚ ਡਰੈਸਿੰਗ ਰੱਖਿਆ ਕਿ ਨਹੀਂ ਰੱਖਿਆ ਵੀਰੇ?
ਨਹੀਂ ਵੀਰੇ, ਸਿੰਪਲ ਇਕੱਲਾ। ਹਾਂ ਵੀਰੇ, ਨਾ ਕੋਈ ਸੀਟ ਆ ਵੀਰੇ ਇਹ 'ਚ ਕੋਈ।
ਸਿੰਪਲ ਰੱਖਿਆ। ਠੀਕ ਠੀਕ ਹੈ, ਠੀਕ ਹੈ ਜੀ।
ਹਾਂ ਵੀਰੇ।
ਆਓ ਦੋਸਤੋ, ਤੁਹਾਨੂੰ ਦਿਖਾਉਣੇ ਹੁਣ ਬਾਈ ਹੁਣਾਂ ਦਾ ਆਪਾਂ ਫਸਟ ਫਲੋਰ। ਤੇ ਲਖਵੀਰ ਵੀਰ ਜੀ, ਜਿਹੜੀਆਂ ਆਪਣੀਆਂ ਇਹ ਪੌੜੀਆਂ ਨੇ ਜੀ, ਇਹਦਾ ਸਟੈਪ ਵੀਰੇ ਕਿੰਨੇ ਇੰਚ ਦਾ ਰੱਖਿਆ ਜੀ ਤੁਸੀਂ?
ਹਾਂ ਬਾਈ। ਇਹ ਬਾਈ ਤਿਆਰ ਹੋ ਕੇ ਛੇ ਇੰਚ ਦਾ ਹੋ ਜੂ ਬਾਈ।
ਅੱਛਾ ਜੀ।
ਹਾਂ ਵੀਰੇ।
ਆਇਆ ਬਾਈ ਚੜ੍ਹਨ ਸੁਖਾਲਾ ਰਹਿੰਦਾ ਬਜ਼ੁਰਗਾਂ ਨੂੰ, ਫਿਰ ਕੱਲ ਨੂੰ ਕੋਈ ਹਨਾ ਬੇਬੇ ਬਾਪੂ ਨੂੰ ਕੋਈ ਦਿੱਕਤ।
ਹਾਂ, ਦਿੱਕ ਦਿੱਕਤ ਨਹੀਂ ਆਉਂਦੀ ਵੀ ਕੋਈ।
ਜੀ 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 ਜੀ। ਤੇ ਉੱਪਰ ਵੀਰੇ ਕੀ ਕੁਝ ਬਣਾਇਆ ਤੁਸੀਂ?
ਉੱਪਰ ਵੀਰੇ ਇੱਕ ਬੈੱਡਰੂਮ ਆਪਣਾ,
ਅੱਛਾ ਜੀ।
ਬਾਕੀ ਉਹ ਡਾਊਨ ਬਰਾਂਡਾ ਆ ਗਿਆ ਆਪਣਾ, ਬਾਕੀ ਆਪਣੇ ਆ ਇੱਧਰ ਆਪਣਾ ਆ ਗਿਆ ਰੂਬੀ।
ਠੀਕ ਹੈ ਜੀ।
ਹਾਂ ਬਾਈ।
ਲੋਬੀ ਆ ਗਈ ਜੀ। ਲਖਵੀਰ ਵੀਰ ਜੀ, ਇਹ ਆਪਣਾ ਬੈਡਰੂਮ ਇਹ ਕਿੰਨੇ ਬਾਈ ਕਿੰਨੇ ਦਾ ਜੀ?
ਇਹ ਵੀਰੇ ਹੈਗਾ ਆਪਣਾ ਬਾਰਾਂ ਫੁੱਟ ਆ, ਬਾਰਾਂ ਦਸ ਦਾ ਵੀਰੇ।
ਬਾਰਾਂ ਬਾਈ ਦਸ ਦਾ ਜੀ।
ਦਸ ਦਾ ਵੀਰੇ, ਹਾਂ।
ਠੀਕ ਹੈ ਵੀਰੇ। ਤੇ ਇੱਧਰ ਵੀਰੇ ਬਾਲਕੋਨੀ ਨੂੰ ਜਗ੍ਹਾ ਛੱਡਤੀ।
ਹਾਂ ਬਾਈ ਜੀ।
ਠੀਕ ਹੈ ਜੀ। ਆਓ ਦੋਸਤੋ, ਦੇਖੋ ਜੀ ਤੁਸੀਂ ਇੱਥੋਂ ਹਨਾ ਕਿੰਨਾ ਸੋਹਣਾ ਫੀਲ ਆਉਂਦਾਗਾ, ਮੇਨ ਰੋਡ ਨੂੰ ਆਪਣੀ ਕੋਠੀ ਬਾਈ ਹੁਣਾਂ ਦੀ ਟੱਚ ਕਰਦੀ ਆ। ਵੀਰ ਜੀ, ਇਸ ਕੋਠੀ ਦੇ ਵਿੱਚ ਜਿਹੜੇ ਆਪਣੇ ਮਿਸਤਰੀ ਸਾਹਿਬ ਸੀਗੇ ਜੀ, ਉਹਨਾਂ ਦੀ ਕਿੰਨੇ ਰੁਪਈਆਂ ਦੀ ਲੇਬਰ ਬਣੀ ਆ ਜੀ?
ਹਾਂ ਬਾਈ ਜੀ। ਉਹਨਾਂ ਵੀਰੇ ਲੇਬਰ ਹੋਈ ਆਪਣੀ ਤਿੰਨ ਲੱਖ ਪਚਵੰਜਾ ਹਜ਼ਾਰ ਵੀਰੇ।
ਠੀਕ ਹੈ ਜੀ।
ਵਿੱਚ ਹੀ ਟਾਇਲ ਦੀ ਲੇਬਰ ਆ ਗਈ ਵੀਰੇ, ਜਿਹੜੀ ਸ਼ਰਟ ਟਾਇਲ ਲੱਗੀ ਆਪਣੀ, ਵਿੱਚ ਆਪਣੀ ਆਹ ਚਨਾਈ ਰਸਤੇ ਵਿੱਚ ਜਿਹੜਾ ਹੁੰਦਾ ਆਪਣਾ ਪੌੜੀ ਪੌੜੀ ਸਾਰਾ ਵਿੱਚ ਆ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ ਬਾਈ।
ਤੇ ਦੋਸਤੋ, ਨਾਲ ਹੁੰਦਾ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਬਾਈ ਹੁਣਾਂ ਦੀ ਪਲੈਨਿੰਗ ਕਿਵੇਂ ਦੀ ਲੱਗੀ। ਤੇ ਜੇਕਰ ਤੁਸੀਂ ਆਪਣਾ ਸੁਪਨਿਆਂ ਦਾ ਘਰ ਬਣਾਉਣਾ ਚਾਹੁੰਦੇ ਹੋ ਜਾਇਜ਼ ਖਰਚੇ ਦੇ ਵਿੱਚ, ਤਾਂ ਤੁਸੀਂ ਸ਼ਰਮਾ ਆਰਕੀਟੈਕਟ ਜੀ ਦੇ ਨਾਲ ਜਰੂਰ ਕੰਟੈਕਟ ਕਰ ਸਕਦੇ ਹੋ। ਤੇ ਬਾਈ ਕਿਵੇਂ ਸੁਭਾਅ ਵਾਈਜ਼ ਕਿਵੇਂ ਨੇ ਭਰਾ ਹੁਣੇ?
ਨਹੀਂ, ਬਹੁਤ ਵਧੀਆ ਸੁਭਾਅ ਬਾਈ ਇਹਦਾ, ਬਹੁਤ ਨਰਮ ਦਿਲ ਨੇ ਵਿਚਾਰੇ।
ਠੀਕ ਹੈ ਜੀ। ਜੀ।
ਬਾਕੀ ਪੈਸੇ ਪੱਖੋਂ ਵੀ ਲਾ ਲਓ ਵੀ ਕੋਈ ਜਾਣ- ਸਿਰੇ ਜਾਣ ਵਾਲੇ ਨਹੀਂ ਹੈਗੇ।
ਤੇ ਬਾਈ ਜੀ, ਆਪਣੀ ਜਿਹੜੀ ਇਹ ਕੋਠੀ ਆ ਜੀ, ਇਹਦੇ 'ਚ ਉਹਨਾਂ ਨੇ ਸ਼ਰਮਾ ਆਰਕੀਟੈਕਟ ਜੀਆਂ ਨੇ ਕਿੰਨੇ ਕੁ ਰੁਪਈਆਂ ਦਾ ਨਕਸ਼ਾ ਬਣਾ ਕੇ ਦਿੱਤਾ ਸੀਗਾ ਤੁਹਾਨੂੰ?
ਹਾਂ ਬਾਈ। ਵੀਰੇ ਪੱਚੀ ਹਜ਼ਾਰ ਚ ਕੰਪਲੀਟ ਨਕਸ਼ਾ ਬਣਾ ਕੇ ਦਿੱਤਾ ਬਾਈ ਨੇ।
ਠੀਕ ਹੈ।
ਹਾਂ ਬਾਈ।
ਐਂ ਤਾਂ ਨਹੀਂ ਸੀਗਾ ਵੀ ਜਿਵੇਂ ਵਿੱਚ ਆਰਕੀਟੈਕਟ ਭਰਾਵਾਂ ਦਾ ਹੁੰਦਾ ਗਾ ਵੀ ਕੇਰਾਂ ਤੁਹਾਨੂੰ ਨਕਸ਼ਾ ਬਣਾ ਕੇ ਦੇਵਾਂਗੇ, ਆਪਾਂ ਨੂੰ ਪਸੰਦ ਵੀ ਨਹੀਂ ਆਉਂਦਾ, ਐਂ ਤੁਹਾਡਾ ਚੇਂਜ ਚੂੰਜ ਕਰਤਾ ਸੀਗਾ?
ਸਹੀ ਗੱਲ ਆ। ਹਾਂ ਬਾਈ, ਹਾਂ, ਦੋ ਤਿੰਨ ਵਜੇ ਨਹੀਂ ਕਰਤੇ ਵੀਰੇ।
ਅੱਛਾ।
ਬਾਕੀ ਗੇੜੇ ਵਾਧੂ ਮਾਰੇ ਨੇ ਬਾਈ ਨੇ।
ਠੀਕ ਹੈ ਜੀ।
ਹਾਂ, ਜਦੋਂ ਆਉਂਦੀ ਹੈ ਅੱਧੇ ਕੋਲ ਆਉਂਦੇ ਵੀਰੇ।
ਠੀਕ ਹੈ ਬਾਈ।
ਹਾਂ ਬਾਈ।
ਤੇ ਦੋਸਤੋ, ਆਹ ਆ ਗਈ ਜੀ ਆਪਣਾ ਇੱਥੇ ਪੋਰਚ ਦਾ ਏਰੀਆ ਆ ਗਿਆ ਜੀ, ਬਾਹਰਲਾ ਪਾਸਾ। ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਬਾਈ ਹੁਣਾਂ ਨੇ ਜਾਲੀ ਲਾਈ ਲਾ ਰੱਖੀ ਹੈਗੀ। ਤੇ ਇੱਧਰ ਵੀ ਬਾਈ ਜਗ੍ਹਾ ਛੱਡਤੀ ਹੈ ਫਿਰ ਸਾਰੀ।
ਹਾਂ ਬਾਈ, ਹਾਂ ਹਾਂ।
ਇਹਦਾ ਵੀਰੇ ਫਿਰ ਕੀ ਪਲਾਨ ਸੀਗਾ ਇੱਧਰ ਜਗ੍ਹਾ ਜ਼ਿਆਦਾ ਛੱਡਣ ਦਾ ਜੀ?
ਕੱਲ੍ਹ ਨੂੰ ਮੰਨ ਲਾ ਸਿਆਲ ਚ ਬੈਠਣ ਨੂੰ ਬਾਹਰੇ, ਮੰਨ ਲਾ ਜਾਂ ਕੋਈ ਰਿਸ਼ਤੇਦਾਰ ਆਉਂਦਾ ਬਾਹਰੇ ਬੈਠਣ ਨੂੰ, ਸ- ਸਰਦੀਆਂ ਚ ਲਾ ਲਾ ਕੋਈ ਫੰਕਸ਼ਨ ਆਉਂਦਾ, ਕੋਈ ਪਾਰਟੀ ਵਗੈਰਾ ਰੱਖਣੀ ਹੁੰਦੀ ਬਾਹਰੇ, ਉਹਦੇ ਕਰਕੇ ਰੱਖੇ, ਨਾਲੇ ਆਪਣੀ ਬਚਤ ਹੋ ਗਈ, ਨਾਲੇ ਵੀ ਚੱਲ ਆਪਾਂ ਨੂੰ ਇਹ ਵਧੀਆ ਕੰਮ ਦੇਊਗਾ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਦੋਸਤੋ, ਇਹ ਸੀਗਾ ਜੀ ਸਾਡਾ ਅੱਜ ਦਾ ਪ੍ਰੋਜੈਕਟ। ਬਾਈ ਲਖਵੀਰ ਜੀ ਸਾਡੇ ਨਾਲ ਸੀਗੇ। ਸਾਰਾ ਬਾਰਾਂ ਲੱਖ ਪੰਜਾਹ ਹਜ਼ਾਰ ਦਾ ਖਰਚਾ ਆਇਆ। ਬਾਈ ਹੁਣਾਂ ਨੇ ਬਹੁਤ ਜਾਇਜ਼ ਖਰਚੇ ਦੇ ਵਿੱਚ ਐਡੀ ਸ਼ਾਨਦਾਰ ਡਬਲ ਪੋਰਸ਼ਨ ਦੀ ਕੋਠੀ ਤਿਆਰ ਕੀਤੀ ਆ। ਤੇ ਕਿਤੇ ਨਾ ਕਿਤੇ ਪਲੈਨਿੰਗ ਬਹੁਤ ਮੈਟਰ ਕਰਦੀ ਆ ਵੀ ਜੇਕਰ ਤੁਸੀਂ ਇੱਕ ਚੰਗੇ ਆਰਕੀਟੈਕਟ ਦੇ ਰਾਹੀਂ ਕੰਮ ਕਰਵਾਉਣੇ ਹੋਗੇ ਤਾਂ ਉਹ ਤੁਹਾਡੇ ਪੈਸੇ ਦੀ ਵੀ ਬਚਤ ਕਰਦਾਗਾ ਤੇ ਤੁਹਾਡੇ ਸੁਪਨਿਆਂ ਦੇ ਘਰ ਨੂੰ ਜਾਇਜ਼ ਖਰਚੇ ਦੇ ਵਿੱਚ ਵੀ ਬਣਾ ਕੇ ਦਿੰਦਾਗਾ। ਸੋ ਵੀਡੀਓ ਕਿਵੇਂ ਲੱਗੀ ਜਰੂਰ ਕਮੈਂਟ ਕਰਕੇ ਦੱਸਿਓ, ਕੋਈ ਕਮੀ ਪੇਸ਼ੀ ਲੱਗੀ ਤਾਂ ਵੀ ਦੱਸਿਓ। ਤੇ ਇਹ ਸੀਗਾ ਸਾਡਾ ਅੱਜ ਦਾ ਪ੍ਰੋਜੈਕਟ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ।